ਤਰਨਤਾਰਨ ਤੋਂ ਚੋਰਾਾਂ ਤੇ ਲਟੇਰਿਆਂ ਦਾ ਹੰਤਕ ਲਗਾਤਾਰ ਵੱਧਦਾ ਜਾ ਰਿਹਾ ਹੈ ਚੋਰ ਬਿਨਾਂ ਕਿਸੇ ਡਰ ਦੇ ਲਗਾਤਾਰ ਵਾਰਦਾਤਾਂ ਕਰ ਰਹੇ ਹਨ ਜਿੱਥੇ 3-4 ਦਿਨ ਪਹਿਲਾਂ ਚੋਰਾਾਂ ਨੇ ਤਰਨਤਾਰਨ ਤੋਂ ਆਮਦਵੀ ਪਾਰਟੀ ਦੇ ਵਿਧਾਇਕ ਡਾਕਟਰ ਕੁਸ਼ਵਿੰਦਰ ਸਿੰਘ ਸੋਲ ਦੇ ਦਫ਼ਤਰ ਨੂੰ ਨਿਸ਼ਾਨਾ ਬਣਾਇਆ ਸੀ ਉੱਥੇ ਹੁਣ ਤਾਰਾ ਮਾਮਲਾ ਸਾਹਮਣੇ ਇਥੋਂ ਦੇ ਫਤਿਹਬਾਦ ਕਸਬੇ ਦੇ ਸਰਦਾਰਾਂ ਮੁਹੱਲੇ ਤੋਂ ਸਾਹਮਣੇ ਆਇਆ ਹੈ ਇਥੋਂ ਦੀ ਪੁਲਿਸ ਚੌਂਕੀ ਤੋਂ ਮਹਿਜ 400 ਮੀਟਰ ਦੀ ਦੂਰੀ ਤੇ ਸਥਿਤ ਇੱਕ ਮਹਿਲਾ ਜੱਜ ਦੇ ਘਰ ਨੂੰ ਚੋਰਾਾਂ ਨੇ ਨਿਸ਼ਾਨਾ ਬਣਾਇਆ ਹੈ ਘਰ ਵਿੱਚ ਰੱਖੇ ਕਰੀਬ 35 ਲੱਖ ਰੁਪਏ ਦੇ ਗਹਿਣੇ ਲੈ ਕੇ ਫ ਹਾਲਾਂਕਿ ਇਹ ਸਾਰੀ ਘਟਨਾ ਕਰਦੇ ਸੀ ਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਪੁਲਿਸ ਦੇ ਅਜੇ ਤੱਕ ਖਾਲੀ ਹੱਥ ਹਨ ਪੁਲਿਸ ਨੇ ਇਸ ਸੰਬੰਧੀ ਕੇਸ ਦਰਜ ਕਰ ਲਿਆ ਹੈ ਅਤੇ ਲਟੇਰਿਆਂ ਦੀ ਦੇਖਭਾਲ ਕੀਤੀ ਜਾ ਰਹੀ ਹੈ ਬਿਊਰੋ ਰਿਪੋਰਟ ਪੰਜਾਬ ਬੋਲ ਦਾ ਟੈਲੀਵਿਜ਼ਨ ਮੇਰਾ ਨਾਮ ਬਲਵੀਰ ਸਿੰਘ ਮੈਂ ਛੇ ਪਚਮਾਚ ਪਿਛਲੇ 40 45 ਸਾਲ ਤੋਂ ਪ੍ਰੈਕਟਿਸ ਕਰ ਰਹੇ ਹਾਂ ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਮੇਰਾ ਔਰ ਕੱਲ ਨਿਕਲਰ ਸਰਾਂ ਸਰਾਂ ਤੇ ਕਿਤੇ ਤੇ ਉਹ ਜਿਵੇਂ ਮੈਂ ਕਲੀਨਿਕ ਤੇ ਜਾਣਾ 11 ਵਜੇ ਜਾਣਾ ਸורה ਤੇ ਮੈਂ ਫਿਰ ਮੁੜ ਕੇ ਸਾਰਾ ਦਿਨ ਉੱਥੇ ਜਨ ਸ਼ਾਮੀ 6 ਵਜੇ ਆਇਆ ਤੇ ਬਾਰਾਂ ਜੰਦਰਾ ਖੋਲ ਕੇ ਜਦੋਂ ਮੈਂ ਅੰਦਰ ਆਇਆ ਤੇ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵੇੜੇ ਦਾ ਅੰਦਰ ਐਂਟਰੀ ਜਿਹਾ ਹੁੰਦੀ ਹੈ ਉਹਦਾ ਕੁੰਡਾ ਟੁੱਟਿਆ ਸੀ ਜੰਦਰਾ ਬਾਹਰੋਂ ਗਾਟ ਕੇ ਚਲੇ ਸੁਟਿਆ ਜਦ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ ਜਿਹੜਾ ਕਿਸੇ ਨੇ ਇੱਥਾਂ ਕੋਈ ਚੋਰੀ ਹੈ ਅੰਦਰ ਆਇਆ ਤੇ ਫਿਰ ਮੈਂ ਅੰਦਰ ਦਾ ਕਮਰੇ ਜਗ੍ਹਾ ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜਿੰਦਰੇ ਟੁੱਟੇ ਪਏ ਤੇ ਉਹ ਸਰਗੇ ਦੇ ਨਾਲ ਉਹ ਤੋੜ ਕੇ ਉਹਨਾਂ ਨੂੰ ਫਿਰ ਮਤਲਬ ਵੰਗੇ ਢੇਡੇ ਕੀਤੇ ਆ ਤੇ ਦਰਵਾਜ਼ੇ ਖੋਲੇ ਹੋਏ ਆ ਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਹੈ ਉਹ ਖਿਲਰੇ ਆ ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ ਲਫਾਫੇ ਜਿਹੜੇ ਪੇਪਰ ਆ ਕੋਈ ਛੋਟੇ ਮੋਟੇ ਜ਼ਰੂਰੀ ਘਰ ਦੇ ਕਾਗਜ਼ ਉਹ ਸਾਰੇ ਖਿਲਰੇ ਪਏ ਆ ਕੋਈ ਪਾਟੇ ਪਏ ਤੇ ਕੱਪੜੇ ਸਾਰੇ ਕੜ-ਕੜ ਬਾਹਰ ਸੁੱਟਿਆ ਤੇ ਦੋਲ ਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਤੇ ਦਰਵਾਜ਼ੇ ਜਿਹੜੇ ਉਹ ਵਿੰਗੇ ਕੀਤੇ ਆ ਤੇ ਜਦੋਂ ਵੇਖਿਆ ਵੀ ਉਹ ਜੁਐਲਰੀ ਵਾਲੀ ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵਹਿਲੇ ਆ ਤੇ ਵਾਈਫ ਮੇਰੀ ਉੱਥੇ ਲੜਕਾ ਮਰ ਰਿਹਾ ਰਹਿੰਦੇ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਜਿੱਦਾ ਆਪਣੇ ਚੋਰੀ ਹੋ ਗਈ ਆ ਤੇ ਇਹ ਜਿਹੜੇ ਬਕਸੇ ਆ ਜਿਹਦਾ ਬਿਘਣਿਆਂ ਦੇ ਬਕਸੇ ਆ ਜੁਐਲਰੀ ਦੇ ਇਹ ਖਾਲੀ ਆ ਜਿਹਦਾ ਛੁੱਟਿਆ ਪਾੜ-ਪਾੜ ਕੇ ਉਹ ਕਹਿੰਦਾ ਵੀ ਆਪਣਾ ਤੇ ਇਸ ਭਈ ਇਹਨਾਂ ਵਿੱਚ ਜੁਐਲਰੀ ਸੀ ਕਿ ਗਣੇ ਆ ਵਿਆਹ ਚ ਆਦੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ ਸਾਡੀ ਨੌਂ ਦੇ ਵੀ ਤੇ ਇਹਦੇ ਮੇਰੀ ਵਾਈਫ ਦੇ ਵੀ ਅਵਤਾਰਪੁਰ ਦੇ ਬਣਾ ਤੇ ਉਹ ਸਾਰੇ ਜਦਾਂ ਵੀ ਹੁਣ ਗਾਣੇ ਪਾਉਣ ਦਾ ਰਵਾਜ ਵੀ ਘਟਿਆ ਆ ਤੇ ਸਾਰੇ ਘਰੇ ਪਏ ਸੀਗੇ ਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ ਚ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ ਤੇ ਉਹ ਸਾਰੇ ਲੈ ਗਏ ਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ ਕਿੰਨਾ ਹੋਊਗਾ ਆਪਣੇ ਕੋਲੇ ਸਮਾਨ ਹੋਵੇ ਇਹ ਅੰਦਾਜ਼ਨ 50 ਢੋਲੇ ਦੇ ਲਗਭਗ ਕੁਝ ਕੈਸ਼ ਵੀ ਗਸਾ ਹਾਂ ਤੇ ਸਾਰਾ ਹੀ ਜਿਹੜਾ ਇਹ ਕਿਉਂਕਿ ਅਹੀਂ ਇਹ ਡਿclareਡ ਆ ਸਾਰਾ ਜਿਹੜਾ 골ਡ ਆ ਇਹ ਆਪਾਂ ਉਦਾਂ 2 ਨੰਬਰ ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੱਡਿਆ ਉਹਨੂੰ ਅਸੀਂ ਕੰਟੈਕਟ ਚ ਪੇ ਕਰਦੇ ਆ ਸਾਰੇ ਜਣੇ ਮੇਰਾ ਲੜਕਾ ਵੀ ਮੇਰੀ ਵਾਈਫ ਵੀ ਮੈਂ ਵੀ ਸਾਡੀ ਨੌਮ ਚਾਹ ਸਾਹਿਬ ਜੁਡੀਸ਼ਰੀ ਦੇ ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਆ ਜਿਹੜੀ ਪਈ ਘਰ ਉਹ ਡਿclareਡ ਆ ਕੈਸ਼ ਕੈਸ਼ ਟੋਸ ਕਰਕੇ ਜਿਹੜਾ ਇਹ ਹੈਗਾ 골ਡ ਵੀ ਆ ਜਾਂ ਜੁਐਲਰੀ ਆ ਪੀ ਇਹ ਉਹਦਾ ਅੰਦਾਜ਼ਾ ਨਹੀਂ ਗੀਏ ਸਾਰੇ ਕੈਲਕੂਲੇਟਡ ਹੈ ਹਨ ਤੇ ਕੈਸ ਕੋਈ ਜਿੱਦਾਂ ਘਰਾਂ ਚ 2 4 5000 ਲੱਖ ਦੀ ਮੈਂ ਸਮਝਦਾ ਵੀ ਇੰਨਾ ਘੂਗਾ ਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ ਉਹ ਜਿਹੜਾ ਵਰਤੋਂ ਚ ਇਹ ਉਹਨਾਂ ਕੀ ਉਹ ਜਿਹੜਾ ਅਸੀਂ ਘਰਾਂ ਚ ਰੱਖੀ ਦਾ ਇਹਨੂੰ ਜ਼ਿਆਦਾ ਨਹੀਂ ਆ ਪੁਲਿਸ ਨੂੰ ਸੂਚਨਾ ਦਿੱਤੀ ਕੁਝ ਇਸ ਤਰ੍ਹਾਂ ਉਹ ਆ ਕੇ ਹਾਂਜੀ ਜਦੋਂ ਇਹ ਸਾਰਾ ਕੁਝ ਹੋਇਆ ਤੇ ਵੇਖਿਆ ਸਾਰਾ ਸਮਾਨ ਸਮੂਹਨ ਤੇ ਸਾਨੂੰ ਘੰਟਾ 2 ਘੰਟੇ ਲੱਗੇ ਤੇ ਉਹ ਫੁਟੇਜ ਵੇਖੀ ਕੈਮਰੇਾਂ ਦੀ ਅੰਦਰ ਕੈਮਰਾ ਲੱਗਾ ਮੰਨ ਲਓ ਕਿ ਵੇੜੇ 'ਚ ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ ਉਹਨਾਂ ਦੀ ਵੇਖੀ ਤਾਂ ਉਹਨਾਂ 'ਚ ਕਿਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ ਦੋ ਜਣੇ ਛਾਲ ਮਾਰਦੇ ਆ ਗੇਟ ਦੇ ਉੱਤੋਂ ਦੀ ਟੱਪ ਕੇ ਆਏ ਆ ਬਾਹਰਲੇ ਜੰਦਰਾ ਨਹੀਂ ਉਹਨਾਂ ਨੇ ਤੋੜਿਆ ਤੇ ਅੰਦਰਲਾ ਫੇਰ ਆਣ ਕੇ ਜਦੋਂ ਤੋੜਦੇ ਆ ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਜ਼ਹਿਰ ਲੱਗ ਗਿਆ ਉਹਨੂੰ ਛੋੜਦੇ ਆ ਉਹ ਟੁੱਟਾ ਨਹੀਂ ਉਹਨਾਂ ਨੇ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਲਿਫਟਾ ਤੇ ਫਿਰ ਉਹ ਅੰਦਰ ਐਂਟਰ ਹੋਏ ਆ ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ 7-8 ਵਜੇ 8:00 ਵਜੇ ਈਮੇਲ ਕਰਤੀ ਇਹਨਾਂ ਨੂੰ ਚਮਕੀ ਪੁਲਿਸ ਚਮਕੀ ਫਟੇਮਾ ਦੀ ਇਹ ਕੈਮਰਾ ਫੁਟੇਜ ਫਿਰ 8 ਤੋਂ 9 ਦੇ ਵਿੱਚ ਮੈਂ ਮੈਂ ਇਥੋਂ ਆਪਣੀਆਂ ਗਵੰਡੀ ਨਾਲ ਲੈ ਕੇ ਜੋਤੀ ਸ਼ਰਮਾ ਅਸੀਂ ਤਿੰਨ ਚਾਰ ਜਣੇ ਗਏ ਆ ਤੇ ਉਹਨਾਂ ਨੂੰ ਦੱਸਿਆ ਪਿਆ ਸਾਡੀ ਵਾਰਦਾਤ ਹੋਈ ਹੈ ਤੇ ਉਹਨਾਂ ਨੇ ਦਰਖਾਸਤ ਲੇਖ ਲਈ ਹੈ ਅਸੀਂ ਲੋਕਾਂ ਤੋਂ ਵੀ ਆ ਪੁੱਛਾਦਾ ਏਦਾਂ ਅੰਦਾਜ਼ਨ ਉਦੋਂ ਤੱਕ ਸਾਨੂੰ ਕੋਈ ਜੁਐਲਰੀ ਦਾ ਵੀ ਨਹੀਂ ਅੰਦਾਜ਼ਾ ਇੱਥੋਂ ਪੁਲਿਸ ਪੁਲਿਸ ਸਟੇਸ਼ਨ ਇੱਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ ਇੱਥੋਂ ਆਪਾਂ ਕਹਿ ਸਕਦੇ ਹਾਂ ਅੱਧਾ 500 500 300 500 ਮੀਟਰ ਅੱਧਾ ਕਿਲੋਮੀਟਰ ਇਹਨਾਂ ਕੱਲ ਸ਼ਾਮ ਨੂੰ ਇਨਫੋਰਮੇਸ਼ਨ ਨਹੀਂ ਰਾਤ ਉਸ ਵੇਲੇ ਸardar Balbir Singh ਦਾ ਪੁੱਤਰ Kheem Singh ਜੋ ਡਾਕਟਰ ਨੇ ਇੱਥੇ ਉਹਨਾਂ ਦਾ ਕਲੀਨਿਕ ਆ ਤੇ ਉਹਨਾਂ ਨੇ ਦੱਸਿਆ ਕਿ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਸਰ ਵੜ ਗਿਆ ਤੇ ਬਲਮਾਰੀ ਦੇ ਤਾਲੇ ਟੁੱਟਿਆ ਪਰ ਇਹ ਨਹੀਂ ਪਤਾ ਕੀ ਲੈ ਕੇ ਗਿਆ ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕਾ ਵੇਖ ਕੇ ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਦੇ ਜੋ ਜੱਜ ਲੱਗੇ ਨੇ ਉੱਥੇ ਸਰੋਜਪੁਰ ਤੇ ਉਹਨਾਂ ਨੇ ਅਣਖੇ ਫੇ ਆਪਣਾ ਚੱਕ ਚੁਕ ਕੀਤਾ ਸਾਰਾ ਘਰ ਦਾ ਸਮਾਨ ਵਗੈਰਾ ਉਹ ਆਪ ਇੱਥੇ ਨਹੀਂ ਰਹਿੰਦੇ ਅਮਰ ਸਰ ਰਹਿੰਦੇ ਆ ਤੇ ਬੀਰ ਸਿੰਘ ਇਕੱਲੇ ਇੱਥੇ ਰਹਿੰਦੇ ਸੀ ਉਹ ਜਦੋਂ ਚੱਕ ਤਾਂ ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਜਾਂ ਨਾਲ ਕੋ ਚਾਂਦੀ ਦੇ ਕੋਈ ਪੰਜ ਤੋੜੇ ਚਲੇ ਗਏ ਤੇ 5000 ਰੁਪਏ ਨਗਦ ਚਲੇ ਗਏ ਜਿਸ ਦੇ ਸਬੰਧੀ ਅੱਜ ਮੌਕਾ ਵੇਖ ਕੇ ਤੇ ਤਸਦੀਕ ਪੁੜਤਾਲ ਸ਼ੁਰੂ ਕੀਤੀ ਹੈ ਮਕਦਮਾ ਨੰਬਰ 112 ਦਰਜ ਕੀਤਾ ਗਿਆ ਵਾ ਅਗਲੇ ਪਿਛਲੇ ਅੰਦੇਗੇ ਸੀਸੀ ਫੂਟੇਜ ਇਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਅਗਲੇ ਕਾਰਵਾਈ ਵਿੱਚ ਲਿਆਉਂਦੇ ਹਾਂ ਤਾਂ ਕੁਝ ਪਤਾ ਲੱਗਾ ਦੋਸ਼ੀ ਕਿਸ ਦਾ ਟ੍ਰੇਸ ਆਊਟ ਕਰ ਰਹੇ ਹੈ ਜੀ ਅਜੇ ਸੀਸੀਟੀਵੀ ਚੈੱਕ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਹਲਾਤ ਹੋਣਗੇ ਉਹਨਾਂ ਮਤਾਂਕ ਕਿੰਨੇ ਕੁ ਜਿਹੜੇ ਜੁਐਲਰੀ ਹੈ ਕਿੰਨਾ ਕੁ ਨੁਕਸਾਨ ਹੋਇਆ ਉਹਨਾਂ ਮਤਾਂਕ ਕਿ ਦਸਰਮੰਦਾਬ ਤੇ ਕੋਈ 50 ਕੁ ਟੋਣ ਦੀ ਗੱਲ ਕਰਦੇ ਜੀ ਫਿਰ ਵੀ ਜਦੋਂ ਤੁਸੀਂ ਫੜੇ ਜਾਣਗੇ ਉਹਨਾਂ ਤੋਂ ਹੋਰ ਕਲੀਅਰ ਹੋਊਗਾ ਵੀ ਕਿੰਨੇ